ਚੀਮਾ ਸਾਹਿਬ, ਗੱਲ ਫਿਰ ਉੱਥੇ ਆ ਜਾਂਦੀ ਨਾ ਕਿ ਗੱਲ ਤਾਂ ਪੈਸੇ ਨਾਲ ਬਣਨੀ ਆ। ਨੌਜਵਾਨ ਨੇ ਜਿਨ੍ਹਾਂ ਨੇ 5-5, 7-7, 10-10 ਲੱਖ ਰੁਪਈਆ ਡਿਗਰੀਆਂ ਤੇ ਖਰਚਿਆ, ਉਹਨਾਂ ਨੂੰ ਤਾਂ ਇਹ ਹੈ ਕਿ ਸਾਨੂੰ ਤਨਖਾਹ ਚੰਗੀ ਮਿਲੇ। ਹਰ ਇੱਕ ਨੌਜਵਾਨ ਦੇ ਮਨ ਦੇ ਵਿੱਚ ਇਹ ਹੁੰਦਾ, ਮਾਪਿਆਂ ਨੇ 40 ਸਾਲ, 45 ਸਾਲ ਤੱਕ, 55 ਸਾਲ ਤੱਕ ਕੰਮ ਕਰ ਲਿਆ, ਰਿਟਾਇਰਮੈਂਟ ਹੋ ਗਏ, ਘਰ ਬਹਿ ਗਏ। ਉਹਨਾਂ ਨੂੰ ਵੀ ਹੁੰਦਾ ਕਿ ਬੱਚਾ ਹੁਣ ਆਪਣਾ ਭਵਿੱਖ ਆਪ ਦੇਖੇ। ਫਿਰ ਨੌਜਵਾਨਾਂ ਨੂੰ ਤਾਂ ਤਨਖਾਹ ਚਾਹੀਦੀ ਹੈ, ਤੇ ਸਾਡੇ ਇੱਥੇ ਘੰਟੇ ਕੰਮ ਕਰੋ 12, ਤਨਖਾਹ ਮਿਲਣੀ 8000 ਤੋਂ ਲੈ ਕੇ 10,000 ਤੱਕ, ਤੇ ਲੋਕ ਕਿਉਂ ਨਾ ਕਹਿਣਗੇ ਕਿ ਲਓ ਜੀ ਜੱਕੜ ਮਾਰਨ ਲੱਗ ਪਏ ਆ, ਇਹ ਕਿਹੜੀਆਂ ਗੱਲਾਂ ਕਰਨ ਵਾਲੀਆਂ ਨੇ। ਫਿਰ ਨੌਜਵਾਨਾਂ ਦੀ ਆਮਦਨ ਕਿੱਦਾਂ ਵਧੇ, ਇਹ ਤੇ ਕਿਉਂ ਨਹੀਂ ਚਰਚਾ ਹੁੰਦੀ ਵੀ ਇਹਦੇ ਲਈ ਕੀ ਪਲਾਨ ਹੋਣਾ ਚਾਹੀਦਾ ਫਿਰ?
ਪਹਿਲੀ ਗੱਲ, ਜਿੰਨੀਆਂ ਸਰਕਾਰੀ ਨੌਕਰੀਆਂ ਨੇ ਪਹਿਲਾਂ ਉਹਨਾਂ ਨੂੰ ਭਰੋ। ਮੀਨ ਟਾਈਮ ਪੈਰਲਲੀ ਜਦੋਂ ਸਰਕਾਰ ਕਾਰੋਬਾਰ ਪੈਰਲਲੀ ਨੈਗੋਸ਼ੀਏਟ ਕਰਦੀ ਏ, ਕੋਆਪਰੇਟਿਵ ਨੇ, ਕਿਸੇ ਵੇਲੇ ਨੈਸ਼ਨਲ ਦਾ ਬ੍ਰਾਂਡ ਹੁੰਦਾ ਸੀਗਾ ਜਾਪਾਨ ਦੇ ਵਿੱਚ, ਸੋਨੀ ਦਾ ਬ੍ਰਾਂਡ ਸੀਗਾ, ਅਲੱਗ-ਅਲੱਗ ਥਾਵਾਂ ਤੇ ਯੂਨਿਟ ਲੱਗਦੇ ਸੀਗੇ, ਉਹਨਾਂ ਨੂੰ ਇੱਕ ਥਾਂ ਤੇ ਸਟੈਂਪਿੰਗ ਕਰਕੇ ਇੱਕ ਬ੍ਰਾਂਡ ਦੇ ਹੇਠ ਵਿਕਦੀ ਸੀ, ਸਰਕਾਰ ਦਾ ਦਖਲ ਸੀ, ਬਾਅਦ 'ਚ ਪ੍ਰਾਈਵੇਟਾਈਜ਼ ਹੋ ਗਈਆਂ। ਪੰਜਾਬ ਦੇ ਵਿੱਚ ਸਰਕਾਰ ਦੀ ਕਿੰਨੀ ਕੁ ਸੋਚ ਹੈ? ਜਿਹੜਾ ਯੂਥ ਮੰਤਰਾਲੇ ਆ, ਜਿਹੜਾ ਸੋਸ਼ਲ ਵੈਲਫੇਅਰ ਦਾ ਮੰਤਰਾਲੇ ਆ, ਉਹ ਪ੍ਰਾਇਓਰਿਟੀ ਜੀ ਹੈ ਨਹੀਂ। ਉਹਦਾ ਤੁਸੀਂ ਬਜਟ ਐਲੋਕੇਸ਼ਨ ਦੇਖ ਲਓ ਕਿੰਨੀ ਹੈਗੀ ਹੈ। ਸਰਕਾਰ ਨੂੰ ਪਤਾ ਵੀ ਅਗਲੇ ਸਾਲ ਇੰਨੇ ਨੌਜਵਾਨ ਆਣੇ ਨੇ, ਕਿਉਂ ਨਹੀਂ ਯੂਨਿਟ ਲੱਗ ਰਿਹਾ ਇੱਥੇ? ਪਹਿਲੀ ਗੱਲ। ਦੂਜੀ ਗੱਲ, ਪਿਛਲੇ 5 ਸਾਲਾਂ 'ਚ ਮੈਨੂੰ ਕਿਤੇ ਦੱਸ ਦਿਓ ਕਿ ਆਲ ਪਾਰਟੀ ਡੈਲੀਗੇਸ਼ਨ ਗਿਆ ਕਿ ਪਾਕਿਸਤਾਨ ਦੇ ਵਾਲੇ ਪਾਸੇ ਵਾਲਾ ਸਾਡਾ ਬਾਰਡਰ ਖੋਲੋ। 35-40 ਪੈਸੇ ਕਿਲੋ ਆਲੂ ਇੱਥੇ ਵਿਕਣ ਆ, ਪਰਲੇ ਪਾਰ 200 ਰੁਪਏ ਜਾਂਦੇ ਆ, ਟਮਾਟਰ ਜਾ ਰਿਹਾ 200 ਰੁਪਏ ਕਿਲੋ, ਗੋਭੀ ਜਾ ਰਹੀ, ਇੱਥੇ ਕੀ ਰੇਟ ਨੇ? ਇਹਦੇ ਨਾਲ ਹੀ ਬੜੀ ਵੱਡੀ ਨੈਗੋਸੀਏਸ਼ਨ ਹੋ ਸਕਦੀ ਏ ਕਿ ਤੁਸੀਂ ਇੱਥੋਂ ਐਕਸਪੋਰਟ ਕਰ ਲਵੋ। ਮੈਂ ਤੇ ਇੱਥੋਂ ਤੱਕ ਗੱਲ ਕਹਿਣਾ ਕਿ ਨਾ ਕਰੇ ਪੰਜਾਬ ਸਰਕਾਰ, ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਅਦਾਰਿਆਂ ਨਾਲ ਨੈਗੋਸ਼ੀਏਟ ਕਰ ਲਵੇ, ਕਿਸਾਨਾਂ ਦੇ ਨਾਲ ਗੱਲ ਕਰ ਲਵੇ। ਜਦੋਂ ਕਿਸਾਨੀ 'ਚ ਪੈਸਾ ਆਏਗਾ, ਤੁਹਾਨੂੰ ਗੱਡੀ ਡਿਲੀਵਰੀ ਵਾਲੀ ਚਾਹੀਦੀ ਹੈ, ਪੈਕਿੰਗ ਵਾਲੇ ਨੌਜਵਾਨ ਚਾਹੀਦੇ ਨੇ, ਪ੍ਰੋਸੈਸਿੰਗ ਵਾਲੇ ਨੌਜਵਾਨ ਚਾਹੀਦੇ ਨੇ, ਇਕੱਠੇ ਕਰਨ ਵਾਲੇ, ਉਹਦੇ ਬਿਲਿੰਗ ਕਰਨ ਵਾਲੇ, ਕਿੰਨਾ ਸੌਫਟਵੇਅਰ ਆ ਇੱਥੋਂ ਡਿਵੈਲਪ ਕਰਨ ਲਈ ਚਾਹੀਦਾ। ਕੋਈ ਇੱਕ ਪ੍ਰਾਈਮ ਮੂਵਰ ਤੇ ਬਣਾਓ। ਪੰਜਾਬ ਨੂੰ ਖੇਤੀ ਦੀ ਬਹੁਤਾਤ ਏ। ਤੁਸੀਂ ਪਿਛਲੇ ਸਾਲਾਂ 'ਚ ਪ੍ਰੋਸੈਸਿੰਗ ਦੀ ਗੱਲ ਛੱਡ ਦਿਓ, ਜਿਹੜਾ ਫੂਡ ਵੇਸਟ ਹੋ ਰਿਹਾ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਸਰਕਾਰ ਨੂੰ ਹੀ ਸੋਚਣਾ ਬਣਦਾ ਨਾ ਜੀ, ਹੋਰ ਕਿਹਨੇ ਕਰਨਾ? ਜਿੱਥੋਂ ਤੱਕ ਆ ਗਈ ਸਰਮਾਏ ਦੀ ਗੱਲ, 5-7 ਲੱਖ ਰੁਪਇਆ ਤੇ ਐਵਰੇਜ ਬੱਚੇ ਦਾ ਲੱਗ ਰਿਹਾ, ਜਿਹੜਾ ਪੈਸਾ ਉਹ ਬਾਹਰ ਲੈ ਕੇ ਜਾ ਰਿਹਾ, ਜਿਸ ਤਰ੍ਹਾਂ ਮੈਂ ਕੋਟ ਕੀਤਾ 67,000 ਕਰੋੜ ਰੁਪਈਆ ਹੈ। ਸਰਕਾਰ ਇੱਕ ਚੈਨਲ ਬਣਾਏ, ਬੈਂਕ, ਨੌਜਵਾਨ ਤੇ ਪੰਜਾਬ ਸਰਕਾਰ ਟਰਾਈਪਾਰਟਾਈਟ ਐਗਰੀਮੈਂਟ ਕਰਕੇ 1:10 ਦੀ ਰੇਸ਼ੋ ਨਾਲ ਕਾਰੋਬਾਰ ਖੋਲ੍ਹਣ ਲਈ ਪੈਸੇ ਮਿਲਦੇ ਨੇ। ਜੇ 67,000 ਕਰੋੜ ਬਾਹਰ ਗਿਆ ਤੇ 6 ਲੱਖ ਕਰੋੜ ਰੁਪਈਆ ਤੁਹਾਨੂੰ ਬੈਂਕ ਫਾਈਨੈਂਸ ਕਰੇਗਾ, ਪੰਜਾਬ ਸਰਕਾਰ ਉਹਦੇ ਉੱਤੇ ਬਣੇ। ਤੁਸੀਂ ਨਾ ਲਓ 6 ਲੱਖ ਕਰੋੜ ਦਾ ਕਰਜ਼ਾ, ਕਾਰੋਬਾਰ ਬੇਸ ਜਿੰਨੀ ਲੋੜ ਹੈ ਉਹਦੇ ਮੁਤਾਬਕ ਲੈਣ, ਕਿੰਨੇ ਨੌਜਵਾਨਾਂ ਨੂੰ ਕੰਮ ਮਿਲੇਗਾ।
ਕੋਈ ਸੋਚ ਰੱਖੀ ਜਾਵੇ। ਸਰਵਿਸ ਇੰਡਸਟਰੀ ਹੈ ਸਾਡੀ, ਇੰਨੇ ਨੌਜਵਾਨ ਨੇ, ਜਿੰਨੇ ਕਾਲ ਸੈਂਟਰ ਨੇ ਦਿੱਲੀ ਦੇ ਆਲੇ ਦੁਆਲੇ ਖੁੱਲ੍ਹੇ ਨੇ। ਸਭ ਤੋਂ ਵਧੀਆ ਇੰਗਲਿਸ਼, ਹਿੰਦੀ ਤੇ ਪੰਜਾਬੀ ਸਾਡੇ ਨਾਰਥਰਨ ਪਾਰਟ ਦੇ ਬੰਦੇ ਬੋਲਦੇ ਨੇ। ਕਿੰਨੇ ਨੇ ਅੰਮ੍ਰਿਤਸਰ 'ਚ, ਲੁਧਿਆਣਾ, ਜਲੰਧਰ ਦੇ ਵਿੱਚ? ਕਿੰਨੇ ਸਾਡੀ ਸਪੋਰਟਸ ਇੰਡਸਟਰੀ ਜਲੰਧਰ ਦੀ ਹੈ, ਅੰਮ੍ਰਿਤਸਰ ਦੀ ਟੈਕਸਟਾਈਲ ਹੈ, ਲੁਧਿਆਣੇ ਦੀ ਹੌਜ਼ਰੀ ਇੰਡਸਟਰੀ ਹੈ। ਕਦੇ ਅਸੀਂ ਗੱਲ ਕੀਤੀ ਹੈ ਕਿ ਇਹਨਾਂ ਲਈ ਸਪੈਸ਼ਲ ਪੈਕੇਜ ਮਿਲੇ, ਇਹਨੂੰ ਡਿਵੈਲਪ ਕਰੋ, ਸਿਰਫ ਇਸ ਕਰਕੇ ਕਿ ਫਰੰਟ ਲਾਈਨ ਤੇ ਬੈਠੇ ਆ, ਸਾਡਾ ਨੌਜਵਾਨ ਬਾਹਰ ਜਾ ਰਿਹਾ, ਕਿਉਂ ਨਹੀਂ ਕੰਮ ਮਿਲੇਗਾ? ਕੋਈ ਇੰਡਸਟਰੀਅਲ ਐਸਟੇਟ ਖੁੱਲ੍ਹੀ, ਕੋਈ ਫੂਡ ਪ੍ਰੋਸੈਸਿੰਗ ਐਸਟੇਟ ਖੁੱਲ੍ਹੀ, ਕੋਈ ਸਪੈਸ਼ਲ ਇਕਨੋਮਿਕ ਜ਼ੋਨ ਬਣਿਆ? ਕੋਈ ਗੱਲ ਹੀ ਨਹੀਂ ਗੀ। ਉੱਤੋਂ ਕਿਸਾਨ ਧਰਨੇ ਤੇ ਬੈਠਾ, ਉਹਨੂੰ ਖੜ੍ਹੇ ਖਲੋਤੇ ਨੂੰ ਬਲੇਮ ਕਰੀ ਜਾ ਰਹੇ ਨੇ ਜੀ ਤੇਰੇ ਕਰਕੇ ਪੰਜਾਬ ਦੀ ਇੰਡਸਟਰੀ ਘਟ ਗਈ। ਉਹ ਕਿਸਾਨ ਨੇ ਥੋੜ੍ਹਾ ਹਾਈਵੇ ਬੰਦ ਕਰਾਏ ਨੇ, ਕਿਸਾਨ ਤੇ ਆਪਣੀ ਗੱਲ ਸੁਣ ਰਿਹਾ। ਇੱਕ ਸਾਲ ਲਗਾਤਾਰ ਸੰਘਰਸ਼ ਕਰਨ ਤੋਂ ਬਾਅਦ ਦੋ ਬਾਊ ਆਏ ਭਾਰਤ ਸਰਕਾਰ ਦੇ, ਉਹਨਾਂ ਕਿਹਾ ਜੀ ਇੰਨੀ ਮੀਟਿੰਗ ਕਰਨੀ, ਇੱਕ ਮਹੀਨੇ ਦਾ ਟਾਈਮ ਦੇ ਦਿੱਤਾ। ਹੁਣ ਬੀਤੇ ਦਿਨਾਂ 'ਚ ਜਿਹੜੀ ਮੀਟਿੰਗ ਹੋਈ ਹੈ ਭਾਰਤ ਸਰਕਾਰ ਨਾਲ, ਉਹਨਾਂ ਫਿਰ ਅਗਲਾ ਟਾਈਮ ਦੇ ਦਿੱਤਾ। ਇਹਦਾ ਮਤਲਬ ਸੰਜੀਦਗੀ ਨਹੀਂ ਹੈ। ਹੋ ਸਕਦਾ ਅਗਲਿਆਂ ਦੀ ਸੰਜੀਦਗੀ 'ਚ ਮਸਲਾ ਹੀ ਨਾ ਹੋਵੇ, ਬਟ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, NGO ਦਾ, ਸੁਹਿਰਦ ਲੋਕਾਂ ਦਾ, ਪੰਜਾਬ ਦੇ ਨੀਤੀ ਘਾੜਿਆਂ ਦਾ, ਪੰਜਾਬ ਦੇ ਜਿਹੜੇ ਚਿੰਤਕ ਨੇ ਤੇ ਉੱਤੇ ਲੋਕ ਨੁਮਾਇੰਦਿਆਂ ਦਾ, ਉਹਦੇ ਉੱਤੇ ਪੰਜਾਬ ਸਰਕਾਰ ਦੀ ਇੱਕ ਪੋਲੀਟੀਕਲ ਡਾਇਰੈਕਸ਼ਨ ਹੋਣੀ ਚਾਹੀਦੀ ਵੀ ਅਸੀਂ ਆਹ ਗੱਲ ਲੈਣੀ ਹੈ, ਇਹਦੇ 'ਚ ਕਿਹੜੀ ਊਣਤਾਈ ਹੈ ਸਾਨੂੰ ਦੱਸੋ। ਬਾਰਡਰ ਖੋਲ੍ਹਣਾ ਕਿੰਨਾ ਕੁ ਔਖਾ ਕੰਮ ਆ? ਗਲੋਬਲੀ ਜਰਮਨ ਦੀਆਂ ਜਿਨ੍ਹਾਂ ਨੇ ਸਾਰੇ ਲੱਖਾਂ ਲੋਕ ਮਾਰ ਦਿੱਤੇ ਇੱਕ ਦੂਸਰੇ ਦੇ, ਉਹ ਦੀਵਾਰ ਢਹਿ ਗਈ, ਸਭ ਤੋਂ ਵਧੀਆ ਕਾਰੋਬਾਰ ਕਰਦੇ ਪਏ ਨੇ। ਹੁਣ ਜੋ ਬੀਤੇ ਦਿਨਾਂ 'ਚ ਗੱਲ ਆ ਰਹੀ ਹੈ, ਰਸ਼ੀਆ ਅਮਰੀਕਾ ਆਪਸ 'ਚ ਦੋਨੋਂ ਪ੍ਰੈਜ਼ੀਡੈਂਟ ਗੱਲ ਕਰਦੇ ਪਏ ਨੇ, ਸਾਨੂੰ ਕੀ ਮਾਰ ਵੱਗ ਗਈ ਹੈ ਸਾਡੇ ਇਲਾਕੇ ਦੇ ਵਿੱਚ ਕਿ ਸਾਡਾ ਬਾਰਡਰ ਨਹੀਂ ਖੁੱਲ੍ਹ ਸਕਦਾ। ਅਸੀਂ ਪਾਕਿਸਤਾਨ ਦੀ ਗੱਲ ਹੀ ਨਹੀਂ ਕਰਦੇ, ਕੰਟੇਨਰ ਬੰਦ ਨੇ, ਜਿੱਦਾਂ ਦੀਆਂ ਉਹ ਲਾਈਨਾਂ ਆ ਰਹੀਆਂ ਨੇ ਬਾਹਰੋਂ, ਤਾਪੀ ਦੀ ਪਾਈਪਲਾਈਨ ਹੈ ਜਿਹੜੀ ਪੈਟਰੋਲੀਅਮ ਲੈ ਕੇ ਆਣੀ ਹੈ ਤਜਾਕਿਸਤਾਨ ਤੋਂ, ਸਾਡੀ ਜਿਹੜੀ ਗ੍ਰਾਂਟ ਜਾ ਰਹੀ ਹੈ ਉਹਦੇ ਲਈ ਹਿਊਮੈਨਿਟੇਰੀਅਨ ਏਡ ਜਾ ਰਹੀ ਹੈ ਅਫਗਾਨਿਸਤਾਨ ਲਈ, ਤਜਾਕਿਸਤਾਨ, ਉਜ਼ਬੇਕਿਸਤਾਨ ਤੱਕ, ਈਰਾਨ ਇਰਾਕ ਦੇ ਪੁਰਾਣੇ ਰੂਟ ਨੇ, ਉਹਦੇ ਤੇ ਖੁੱਲ੍ਹਣ ਤੇ ਹੀ ਸਿਰਫ ਇੱਕ ਟ੍ਰੇਡ ਖੁੱਲ੍ਹਣ ਦੇ ਨਾਲ ਐਡਾ ਵੱਡਾ ਕੰਮ ਹੋ ਸਕਦਾ। ਦੂਸਰੇ ਨੰਬਰ ਤੇ ਫੂਡ ਪ੍ਰੋਸੈਸਿੰਗ ਦੇ ਉੱਤੇ ਇੰਨਾ ਕੰਮ ਹੋ ਸਕਦਾ। ਸਾਡੇ ਨੌਜਵਾਨ ਬਾਹਰ ਹੀ ਕਿਉਂ ਜਾਣ? ਕਦੇ ਲੋੜ ਹੀ ਨਹੀਂ ਪੈ ਸਕਦੀ ਉਹਨਾਂ ਨੂੰ ਬਾਹਰ ਜਾਣ ਦੀ, ਕਿਉਂਕਿ ਸਾਡੇ ਕੋਲ ਕੁਦਰਤੀ ਐਸੀ ਉੱਪਰ ਧੁੱਪ ਮਿਲੀ ਹੈ, ਦੁਨੀਆ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਗੀ। ਉਪਜਾਊ ਜ਼ਮੀਨ ਹੈ ਸਾਡੀ, ਪਾਣੀ ਸਾਡੇ ਕੋਲ ਫਰੈਸ਼ ਵਾਟਰ, ਸਵੀਟ ਵਾਟਰ ਹੈਗਾ, ਸਭ ਤੋਂ ਵਧੀਆ ਪਾਣੀ ਹੈ। ਸਾਊਥ 'ਚ ਚਲੇ ਜਾਓ, 1500-1500 ਫੁੱਟ ਤੱਕ ਪਾਣੀ ਹੈ। ਜੇ ਇਹੋ ਹਾਲਾਤ ਰਹੇ, ਪੰਜਾਬ 'ਚ ਵੀ ਪਾਣੀ ਦੀ ਜਿਹੜੀ ਕਿੱਲਤ ਹੋ ਰਹੀ ਹੈ ਉਹ ਵੀ ਇੱਦਾਂ ਵੱਧ ਜਾਣੀ। ਲੇਕਿਨ ਅੱਜ ਅਸੀਂ ਸਮਾਂ ਸੁਧਾਰ ਲਈਏ, ਕਿਹਨੇ ਸੋਚਣਾ? ਹੁਣ ਨੌਜਵਾਨੀ ਨੂੰ ਬਲੇਮ ਕਰ ਦੋਗੇ, ਨੌਜਵਾਨੀ ਤੇ ਅੱਲ੍ਹੜ ਏ ਤੇ ਜੋਸ਼ੀਲੀ, ਉਹਨੂੰ ਗਾਈਡ ਕਰਨ ਲਈ ਮਾਂ-ਬਾਪ ਨੇ, ਮਾਂ-ਬਾਪ ਦੇ ਗਲ 'ਚ ਮਜਬੂਰ ਕੀਤਾ ਜਾਂਦਾ ਕਿ ਮੈਂ ਬਾਹਰ ਜਾਣਾ। ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਆਲੇ ਦੁਆਲੇ ਨੌਜਵਾਨੀ ਦੇ, ਸੋਸ਼ਲ ਮੀਡੀਆ ਰਾਹੀਂ, Facebook ਰੀਲਾਂ ਰਾਹੀਂ, ਕਿ ਬਹੁਤ ਜ਼ਿਆਦਾ ਉੱਥੇ ਮਜ਼ੇ ਨੇ ਤੇ ਮੌਜਾਂ ਨੇ, ਉਹ ਸਰਕਾਰ ਨੇ ਠੱਲ੍ਹ ਪਾਣੀ ਕਿ ਨਹੀਂ ਪਾਣੀ?